ਇੱਕ ਭਾਜਪਾ ਦਾ ਉਮੀਦਵਾਰ ਹੰਸਰਾਜ ਹੰਸ ਮੋਗੇ ਦੇ ਵਿੱਚ ਬੋਲਦਾ ਤੇ ਕਹਿੰਦਾ ਕੀ ਕਹਿੰਦਾ ਕਹਿੰਦਾ ਉੱਥੇ ਬਰਛੇ ਤੇ ਕਿਰਪਾਨਾਂ ਲੈ ਕੇ ਆ ਗਏ ਮੈਨੂੰ ਵੱਢ ਦੇਣਾ ਸੀ ਮੈਨੂੰ ਮਾਰ ਦੇਣਾ ਸੀ ਮੇਰੀ ਗੱਡੀ ਤੋੜਤੀ ਪਹਿਲਾਂ ਤਾਂ ਮੈਂ ਸਪਸ਼ਟ ਕਰ ਦਿਆਂ ਕਿ ਇੱਕ ਵੀ ਬੰਦਾ ਹੰਸਰਾਜ ਦੀ ਗੱਡੀ ਦੇ ਨੇੜੇ ਨਹੀਂ ਆਇਆ ਦੂਜੀ ਗੱਲ ਹਾਂ ਸਵਾਲ ਇੱਥੇ ਦਾ ਇੰਪੋਰਟੈਂਟ ਸਮਝਣ ਵਾਲਾ ਕਿ ਭਈ ਹੰਸਰਾਜ ਹੰਸ ਉੱਥੇ ਕਿੱਥੇ ਪਤਾ ਪੁਲਿਸ ਨੂੰ ਪਤਾ ਕਿ ਉੱਥੇ ਕਿਸਾਨਾਂ ਦੇ ਨੂੰ ਰੋਕਣ ਵਾਸਤੇ ਨਾਕੇ ਲਾਏ ਹੋਏ ਨੇ بڑے بڑے ਕੈਂਟਰ ਤੁਸੀਂ ਰੇਤੇ ਦੇ ਮਿੱਟੀ ਦੇ ਭਰ ਕੇ ਲਾਈ ਬੈਠੇ ਹੋ ਤਾਂ ਭਾਈ ਉੱਥੇ ਕਿਉਂ ਆਇਆ ਕਿਉਂ ਲੈ ਕੇ ਆਂਦਾ ਉਹਨੂੰ ਉੱਥੇ ਇਹਦਾ ਮਤਲਬ ਹੰਸਰਾਜ ਹੰਸ ਨੇ ਉੱਥੇ ਬੋਲ ਦਿਆਂ ਗੱਲ ਕਹੀ ਹੈ ਕਿ ਮੈਂ ਮਰਨ ਤੋਂ ਨਹੀਂ ਡਰਦਾ ਮੈਂ ਪ੍ਰਿਪੇਅਰ ਹੋ ਕੇ ਗਿਆ ਸੀ ਪ੍ਰਿਪੇਅਰ ਸ਼ਬਦ ਵਰਤਿਆ ਸਮਝੋ ਇਹਦੇ ਪ੍ਰਿਪੇਅਰ ਸ਼ਬਦ ਕਿਉਂ ਵਰਤਿਆ ਹੁਣ ਇਹਦੇ ਮੰਗਦੇ ਇੱਕ ਸਟ੍ਰੈਟਜੀ ਹੈ ਇੱਕ ਰਣਨੀਤੀ ਹੈ ਉਹ ਕੀ ਆ ਕਿ ਪਿਛਲੇ ਦਿਨਾਂ ਦੇ ਵਿੱਚ ਆਰਐਸਐਸ ਦੇ ਜਨਰਲ ਸੈਕਟਰੀ ਦਾ ਬਿਆਨ ਹੁੰਦਾ ਹੈ ਕਿ ਆ ਜਿਹੜੇ ਕਿਸਾਨ ਅੰਦੋਲਨਕਾਰੀ ਬੈਠੇ ਨੇ ਆ ਜਿਹੜੇ ਲੋਕ ਅੰਦੋਲਨ ਕਰਦੇ ਨੇ ਇਹ ਆਲਗਾਵਾਦੀ ਨੇ ਇਹ ਖਾਲਸਤਾਨੀ ਨੇ ਸਾਡੀ ਚੰਗੀ ਗੱਲ ਸੀ ਕਿ ਦੇਸ਼ ਦਾ ਪ੍ਰਧਾਨ ਮੰਤਰੀ ਆਇਆ ਦੇਸ਼ ਦਾ ਪ੍ਰਧਾਨ ਮੰਤਰੀ ਲੋਕਾਂ ਨਾਲ ਗੱਲ ਕਰਦਾ ਇੱਕ ਵੱਡੀ ਗੱਲ ਸੀ ਲੇਕਿਨ ਨਹੀਂ ਕੀਤੀ ਸਰਕਾਰਾਂ ਨੇ ਪ੍ਰਸ਼ਾਸਨ ਦੇ ਪੁਲਿਸ ਦੇ ਛਾਂ ਦੇ ਥੱਲੇ ਇਹ ਆਦੀ ਰੈਲੀ ਕੀਤੀ ਕਿਸਾਨਾਂ ਦੀ ਗੱਲ ਤੱਕ ਨਹੀਂ ਸੁਣੀ ਗਈ ਈਵਨ ਕਿ ਕਈ ਥਾਵਾਂ ਦੇ ਉਤੇ ਕਿਸਾਨਾਂ ਨਾਲ ਹੱਥੋ ਪੈਰ ਦਾ ਮਾਹੌਲ ਬਣਾਇਆ ਗਿਆ ਹੁਣ ਸਵਾਲ ਇਹਦੇ ਚ ਇਹ ਗੱਲ ਕਿ ਅੱਜ ਇੱਕ ਬੀਜੇਪੀ ਦਾ ਉਮੀਦਵਾਰ ਹੰਸਰਾਜ ਹੰਸ ਮੋਗੇ ਦੇ ਵਿੱਚ ਬੋਲਦਾ ਤੇ ਕਹਿੰਦਾ ਕੀ ਕਹਿੰਦਾ ਕਹਿੰਦਾ ਉੱਥੇ ਬਰਸ਼ੇ ਤੇ ਕਿਰਪਾਨਾਂ ਲੈ ਕੇ ਆ ਗਏ ਮੈਨੂੰ ਵੱਢ ਦੇਣਾ ਸੀ ਮੈਨੂੰ ਮਾਰ ਦੇਣਾ ਸੀ ਮੇਰੀ ਗੱਡੀ ਤੋੜਤੀ ਪਹਿਲਾਂ ਤਾਂ ਮੈਂ ਸਪਸ਼ਟ ਕਰ ਦਿਆਂ ਕਿ ਇੱਕ ਵੀ ਬੰਦਾ ਹੰਸਰਾਜ ਦੀ ਗੱਡੀ ਦੇ ਨੇੜੇ ਨਹੀਂ ਆਇਆ ਦੂਜੀ ਗੱਲ ਹਾਂ ਸਵਾਲ ਇੱਥੇ ਇੰਪੋਰਟੈਂਟ ਸਮਝਣ ਵਾਲਾ ਕਿ ਭਈ ਹੰਸਰਾਜ ਹੰਸ ਉੱਥੇ ਜਿੱਥੇ ਪਤਾ ਪੁਲਿਸ ਨੂੰ ਪਤਾ ਕਿ ਉੱਥੇ ਕਿਸਾਨਾਂ ਦੇ ਨੂੰ ਰੋਕਣ ਵਾਸਤੇ ਨਾਕੇ ਲਾਏ ਹੋਏ ਨੇ بڑے بڑے ਕੈਂਟਰ ਤੁਸੀਂ ਰੇਤੇ ਦੇ ਮਿੱਟੀ ਦੇ ਧਰਕੇ ਲਾਈ ਬੈਠੇ ਹੋ ਤਾਂ ਭਾਈ ਉੱਥੇ ਕਿਉਂ ਆਇਆ ਕਿਉਂ ਲੈ ਕੇ ਜਾਂਦਾ ਉਹਨੂੰ ਉੱਥੇ ਇਹਦਾ ਮਤਲਬ ਹੈ ਹੰਸਰਾਜ ਹੰਸ ਨੇ ਉੱਥੇ ਬੋਲ ਦਿਆਂ ਗੱਲ ਕਹੀ ਹੈ ਕਿ ਮੈਂ ਮਰਨ ਤੋਂ ਨਹੀਂ ਡਰਦਾ ਮੈਂ ਪ੍ਰਿਪੇਅਰ ਹੋ ਕੇ ਗਿਆ ਸੀ ਪ੍ਰਿਪੇਅਰ ਸ਼ਬਦ ਵਰਤਿਆ ਸਮਝੋ ਦੇ ਪ੍ਰਪੇਅਰ ਸ਼ਬਦ ਕਿਉਂ ਵਰਤਿਆ ਹੁਣ ਇਹਦੇ ਮੰਗ ਦੇ ਇੱਕ ਸਟੈਂਡ ਜੀ ਹੈ ਇੱਕ ਰਣਨੀਤੀ ਹੈ ਉਹ ਕੀ ਆ ਕਿ ਪਿਛਲੇ ਦਿਨਾਂ ਦੇ ਵਿੱਚ ਆਰਐਸਐਸ ਦੇ ਜਨਰਲ ਸੈਕਟਰੀ ਦਾ ਬਿਆਨ ਹੁੰਦਾ ਹੈ ਕਿ ਆ ਜਿਹੜੇ ਕਿਸਾਨ ਅੰਦੋਲਨਕਾਰੀ ਬੈਠੇ ਨੇ ਆ ਜਿਹੜੇ ਲੋਕ ਅੰਦੋਲਨ ਕਰਦੇ ਨੇ ਇਹ ਆਲਗਾਵਾਦੀ ਨੇ ਇਹ ਖਾਲਸਤਾਨੀ ਨੇ ਔਰ ਚੋਣਾਂ ਦੇ ਸਮੇਂ ਦੇ ਉੱਤੇ ਦੇਸ਼ ਦੇ ਅੰਦਰ ਅਰਾਜਕਤਾ ਫੈਲਾਉਣਗੇ ਇਹ ਗੱਲ ਕਹੀ ਆ ਉਸ ਗੱਲ ਨੂੰ ਉਹ ਕਿਉਂ ਦੇ ਲਈ ਉਹਨੂੰ ਸੱਚ ਸਾਬਤ ਕਰਨ ਦੇ ਲਈ ਜੋ ਹੰਸਰਾਜ ਹੰਸ ਨੇ ਕਿਹਾ ਕਿ ਮੈਂ ਪ੍ਰੇਪੇਅਰ ਹੋ ਕੇ ਚੱਲਿਆ ਸੀਗਾ ਕਿ ਮੈਨੂੰ ਮਰਨ ਦੀ ਕੋਈ ਪਰਵਾਹ ਨਹੀਂ ਇਹਦਾ ਮਤਲਬ ਕੀ ਨਿਕਲਦਾ ਹੈ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਉੱਥੇ ਜਾਣ ਬੁੱਝ ਕੇ ਆਇਆ ਹੋ ਸਕਦਾ ਪ੍ਰਸ਼ਾਸਨ ਨੇ ਰੋਕਿਆ ਵੀ ਹੋਵੇ ਲੇਕਿਨ ਧੱਕੇ ਨਾਲ ਆਇਆ ਹੋਵੇ ਲੇਕਿਨ ਉੱਥੇ ਆਇਆ ਪ੍ਰਸ਼ਾਸਨ ਲੈ ਕੇ ਆਇਆ ਮੈਂ ਤਾਂ ਇਹ ਕਹਾਂਗਾ ਨਲੈਕੀ ਪ੍ਰਸ਼ਾਸਨ ਦੀ ਹੈ ਜਦੋਂ ਪਤਾ ਹੈ ਕਿ ਸਰਕਾਰ ਕੋ ਰੋਕੀ ਹੋਈ ਹੈ ਉੱਥੇ ਆਉਣ ਦਾ ਕੋਈ ਮਤਲਬ ਨਹੀਂ ਮੰਨਦਾ ਸੀ ਕੋਈ ਤੁਕੜੀ ਮੰਨਦੀ ਸੀ ਉਹ ਉੱਥੇ ਆਏ ਉੱਥੇ ਆ ਕੇ ਲੋਕਾਂ ਨੂੰ ਜਿਸ ਤਰ੍ਹਾਂ ਦੀ ਪ੍ਰੋਵੋਕੇਸ਼ਨ ਇਸ ਆਦਮੀ ਦੇ ਪਿਛਲੇ ਬਿਆਨਾਂ ਚੋਂ ਹੋਈ ਹੋਈ ਹੈ ਕਿ ਲੋਕਾਂ ਨੂੰ ਗੁੱਸਾ ਚੜਾਇਆ ਹੋਇਆ ਲੋਕਾਂ ਨੂੰ ਇਹ ਕਿਹਾ ਇਹਨਾਂ ਨੇ ਇੱਕ ਇਕੱਠ ਦੇ ਵਿੱਚ ਬੋਲੇ ਨੇ ਕੀ ਕਹਿੰਦੇ ਆ ਕਿ 2 ਤਰੀਕ ਨੂੰ 1 ਤਰੀਕ ਨੂੰ ਵੋਟਾਂ ਪੈ ਲੈਣ ਦਿਓ 2 ਤਰੀਕ ਨੂੰ ਨਿਬੜਾਂਗੇ ਇਹਨਾਂ ਨਾਲ ਛਿੱਤਰ ਮਾਰਾਂਗੇ ਇਹਨਾਂ ਦੇ ਫਿਰ ਵੇਖਾਂਗੇ ਕਿਹੜਾ ਖੱਬੀਖਾਨ ਨਾਡੂ ਖਾ ਸਾਡੇ ਸਾਹਮਣੇ ਰੜਕਦਾ ਹੈ ਇਹ ਕਿਹਾ ਹੈ ਇਹਦਾ ਮਤਲਬ ਤੁਸੀਂ ਲੋਕਾਂ ਨੂੰ ਪ੍ਰਵੋਕ ਕਰ ਰਹੇ ਹੋ ਬਿਲਕੁਲ ਉਸੇ ਹੀ ਬਿਆਨ ਦੀ ਰੋਸ਼ਨੀ ਚ ਚੱਲ ਕੇ ਇੱਕ ਪਾਸੇ ਪ੍ਰਵੋਗ ਕਰ ਰਹੇ ਹੋ ਜੋ ਪ੍ਰਵੋਗ ਕਰਕੇ ਲੋਕਾਂ ਨੂੰ ਗੁੱਸਾ ਚੜਾ ਕੇ ਫਿਰ ਤੁਸੀਂ ਲੋਕਾਂ ਦੇ ਭੀੜ ਦੇ ਵਿੱਚ ਮੱਝਦੇ ਹੋ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਪੰਜਾਬ ਦੇ ਹਾਲਾਤ ਜਿਹੜੇ ਬਿਲਕੁਲ ਪੀਸਫੁਲੀ ਨਹੀਂ ਪੰਜਾਬ ਦਾ Hindu ਪੰਜਾਬ ਦਾ Sikh ਪੰਜਾਬ ਦਾ Isai ਇੱਕ ਜੁੱਟ ਨੇ ਪੰਜਾਬ ਦਾ SC ਪਰਿਵਾਰ ਪੰਜਾਬ ਦੇ ਕਿਸਾਨ ਪੰਜਾਬ ਦੇ ਦੁਕਾਨਦਾਰ ਸਭ ਇੱਕ ਨੇ ਕੋਈ ਫਰਕ ਨਹੀਂ ਇੱਥੇ ਬਿਲਕੁਲ ਇਹਨੇ ਉਹੀ ਰਾਜਨੀਤੀ ਉਹੀ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ ਜਿਹੜੀ ਭਾਜਪਾ ਤੇ ਆਰਐਸਐਸ ਕਰਦੀ ਆਈ ਹੈ ਕਿਤੇ ਜਿਹੜੀ ਇਹਨਾਂ ਨੂੰ ਰਾਜਨੀਤੀ ਠੀਕ ਆਉਂਦੀ ਉਹ ਵਰਤਦੇ ਨੇ ਕਿਤੇ ਕਿਤੇ ਕਿਹਾ Hindu Muslim ਦਾ ਮਾਮਲਾ ਹੈ ਕਿਤੇ ਕਿਹਾ ਕਿ ਜੇਕਰ ਇੰਡੀਆ ਆਲਾਈਂਸ ਆਉਂਦੀ ਹੈ ਤਾਂ ਤੁਹਾਡੇ ਮੰਗਲ ਸੂਤਰ ਤੱਕ ਉਤਾਰ ਲੈਣਗੇ ਇਹਦਾ ਮਤਲਬ ਕੀ ਨਿਕਲਦਾ ਕਿ ਇਹ ਪ੍ਰਧਾਨ ਮੰਤਰੀ ਦਾ ਬਿਆਨ ਹੋਣਾ ਚਾਹੀਦਾ ਹੈ ਨਹੀਂ ਇਹ ਕਿਉਂ ਆ ਰਹੇ ਨੇ ਇਹੋ ਜਿਹੇ ਬਿਆਨ ਇਹਦਾ ਮਤਲਬ ਜਿਹੜੀ ਧ्रुਵੀਕਰਨ ਦੀ ਨੀਤੀ ਹੈ ਉਹ ਇਹਨਾਂ ਦੇ ਕੋਲ ਹੈ ਔਰ ਉਹ ਧ्रुਵੀਕਰਨ ਦੀ ਰਾਜਨੀਤੀ ਕਰਨ ਦੀ ਕੋਸ਼ਿਸ਼ ਇੱਥੇ ਇਹਨਾਂ ਨੇ ਵੀ ਕੀਤੀ ਕੀ ਕਿਹਾ ਕਹਿੰਦਾ ਮੈਨੂੰ ਇਸ ਕਰਕੇ ਇਸ ਕਰਕੇ ਮੈਨੂੰ ਵਿਚਾਰੇ ਗਰੀਬੜੇ ਨੂੰ ਤੰਗ ਕਰਦੇ ਆ ਕਿ ਮੈਂ ਐਸ்சி ਕਮਿਊਨਿਟੀ ਚੋਂ ਆਂ ਮੈਂ ਇੱਕ ਖੇਤ ਮਜ਼ਦੂਰ ਦਾ ਬੱਚਾ ਮੈਂ ਗਰੀਬ ਆ ਇਹ ਕਿਹਾ ਹੁਣ ਮੈਨੂੰ ਪੁੱਛਣਾ ਚਾਹਣਾ ਹੈ ਉਹ ਭਲਿਆ ਲੋਕਾ ਤੂੰ ਇਸ ਤਰੀਕੇ ਨਾਲ ਧ्रुਵੀਕਰਨ ਕਰ ਲੇਗਾ ਲੋਕ ਐਡੇ ਮੂਰਖ ਨਹੀਂ ਜਿੰਨਾਂ ਨੂੰ ਜਿਹੜੇ ਐਸਸੀ ਤਬਕੇ ਨੂੰ ਤੂੰ ਪ੍ਰਭਾਵਿਤ ਕਰਨਾ ਚਾਹਣਾ ਹੈ ਜਿਹੀਆਂ ਗੱਲਾਂ ਕਰਕੇ ਉਹ ਵੀ ਜਾਣਦੇ ਉਹਨਾਂ ਨੂੰ ਪਤਾ ਇਸ ਗੱਲ ਦਾ ਕਿ ਭਾਈ ਜਿਹੜੇ ਬਾਕੀ ਤਿੰਨ ਉਮੀਦਵਾਰ ਨੇ ਫਰੀਦਕੋਟ ਦੇ ਵਿੱਚ ਖੜੇ ਚਾਰ ਉਮੀਦਵਾਰ ਉਹ ਵੀ ਸਾਰੇ ਐਸਸੀ ਕਮਿਊਨਿਟੀ ਚੋਂ ਆ। ਉਹ ਵੀ ਸਾਰੇ ਐਸਸੀ ਕਮਿਊਨਿਟੀ ਚੋਂ ਆ। ਭਾਈ ਉਹਨਾਂ ਦਾ ਵਿਰੋਧ ਨਹੀਂ ਕਰਦੇ ਲੋਕ। ਤੁਹਾਡਾ ਕਿਉਂ ਕਰਦੇ ਆ? ਤੁਹਾਡਾ ਵਿਰੋਧ ਇਸ ਕਰਕੇ ਕਰਦੇ ਆ ਕਿ ਤੁਸੀਂ ਸਾਡਾ ਸ਼ੁਭਕਰਨ ਮਾਰਿਆ। ਤੁਹਾਡਾ ਵਿਰੋਧ ਇਸ ਕਰਕੇ ਕਰਦੇ ਆ ਤੁਹਾਡਾ ਤਾਂ ਵਿਰੋਧ ਵੀ ਨਹੀਂ ਕਰਦਾ ਤੁਹਾਡਾ ਤਾਂ ਪੁੱਛਦੇ ਸਵਾਲ ਆ। ਕੁਝ ਸਵਾਲਾਂ ਦੇ ਜਵਾਬ ਦੇਣ ਤੋਂ ਭਾਜਦੇ ਹੋ ਤੇ ਉਹਦੇ ਚੋ ਇਹ ਸਾਰਾ ਕੁਝ ਕਿ ਡਰਾਮਾ ਹੁੰਦੀਆਂ ਨੇ ਸੋ ਇਸ ਕਰਕੇ ਇਹਨੇ ਹੰਸਰਾਜ ਹੰਸਰੇ ਜਿਹਨੂੰ ਇਹ ਕਿਹਾ ਜਾਂਦਾ ਕਿ ਬਹੁਤ ਦੇਵਤਾ ਬਹੁਤ ਗਰੀਬਾ ਇੱਕ ਇੱਕ ਫਕੀਰ ਉਹ ਮੈਂ ਕਹਾਂਗਾ ਕਿ ਉਹਨਾਂ ਹੀ ਛੱਤਰ ਤੇ ਛਾਤਰ ਹੈ ਧਰਵੀਕਰਨ ਕਰਨ ਦੀ ਕੋਸ਼ਿਸ਼ ਇਹਨੇ ਵੀ ਕੀਤੀ ਹੈ ਲੇਕਿਨ ਇਹਦਾ ਐਸੀ ਕਮਿਊਨਿਟੀ ਸਮਝਦਾ ਰਹੇ ਜਾਣਦੀ ਐਸੀ ਕਮਿਊਨਿਟੀ ਕਿ ਸਾਡੇ ਲੋਕਾਂ ਦਾ ਆਪਸ ਵਿੱਚ ਕਿਸੇ ਦਾ ਪਤਾਲ ਨਹੀਂ ਸੋ ਇਹ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਉੱਥੇ ਆਇਆ ਉੱਥੇ ਆ ਕੇ ਇੱਕ ਚਾਲ ਚੱਲਦਿਆਂ ਉਸ ਇਕੱਠ ਦੇ ਵਿੱਚ ਆ ਕੇ ਉਸ ਹਾਲਾਤ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਜਿਹੜੀ ਇਹ ਕਹਿ ਰਿਹਾ ਕਿ ਉੱਥੇ ਬੰਦੇ ਜ਼ਖਮੀ ਹੋ ਗਏ ਯਾਰ ਗੱਡੀ ਚੜਾ ਕੇ ਬੰਦਾ ਤਾਂ ਤੂੰ ਸਾਡਾ ਜ਼ਖਮੀ ਕਰਕੇ ਗਿਆ ਤੇ ਕਹਿ ਤੂੰ ਇਹ ਰਹੇ ਹੋ ਕਿ ਭਾਈ ਲੋਕ ਤਾਂ ਜ਼ਖਮੀ ਬੰਦੇ ਜ਼ਖਮੀ ਸਾਡੇ ਜਨ ਬੰਦੇ ਜ਼ਖਮੀ ਕਰਦੇ